ਸਭ ਦੋਸਤਾਂ ਦਾ Sajjan Media channel ਉੱਤੇ ਸਵਾਗਤ ਹੈ। ਮੈਂ ਹਾਂ ਬਲਬੀਰ ਜੰਡੂ। ਦੇਸ਼ ਭਰ ਵਿੱਚ 18ਵੀਂ ਲੋਕ ਸਭਾ ਦੇ ਲਈ 6ਵੇਂ ਗੇੜ ਦੀਆਂ ਜਿਹੜੀਆਂ ਵੋਟਾਂ ਅੱਜ ਪੈ ਰਹੀਆਂ ਤੇ ਇਸ ਗੇੜ ਦੇ ਵਿੱਚ 58 ਹਲਕਿਆਂ ਦੇ ਵਿੱਚ ਵੋਟਾਂ ਪੈਣੀਆਂ, ਜਿਹਦੇ ਵਿੱਚ 10 ਹਰਿਆਣਾ ਦੇ, 7 ਦਿੱਲੀ ਦੇ, 8 ਜਿਹੜੇ ਆ ਬਿਹਾਰ ਦੇ, 8 ਹੀ ਪੱਛਮੀ ਬੰਗਾਲ ਦੇ ਤੇ ਇਸ ਤਰ੍ਹਾਂ ਹੀ ਜਿਹੜੇ ਝਾਰਖੰਡ ਹੈ ਉਸ ਦੇ 4 ਹਲਕੇ, ਤਾਂ ਇੱਕ ਹਲਕਾ ਜਿਹੜਾ ਹੈ ਜੰਮੂ ਕਸ਼ਮੀਰ ਦਾ ਹੈਗਾ ਤੇ 7 ਹਲਕੇ ਉੜੀਸਾ ਦੇ ਆ ਜਿਨ੍ਹਾਂ 'ਚ ਅੱਜ ਵੋਟਾਂ ਪੈ ਰਹੀਆਂ। ਤੇ ਹੁਣ ਤੱਕ ਜਿਹੜੇ ਵੱਖ-ਵੱਖ ਥਾਵਾਂ ਦੇ ਵੱਖ-ਵੱਖ ਜਿਹੜੇ ਪਰਸੈਂਟੇਜ ਨਾਲ ਵੋਟਾਂ ਜਿਹੜੀਆਂ ਪਈਆਂ ਹੈਗੀਆਂ, ਪਰ ਸਾਡਾ ਅੱਜ ਜਿਹੜਾ ਮੁੱਖ ਕੇਂਦਰ ਰਹੇਗਾ ਉਹ ਹਰਿਆਣਾ ਰਹੇਗਾ, ਜਿਹਦੇ ਤੇ ਅਸੀਂ ਆਪਣਾ ਸਾਰਾ ਧਿਆਨ ਕੇਂਦਰਿਤ ਕਰਾਂਗੇ। ਭਾਵੇਂ ਕਿ ਦੇਸ਼ ਭਰ 'ਚ ਵੋਟਾਂ ਪੈ ਰਹੀਆਂ, ਪਰ ਕਿਉਂਕਿ ਸਾਡੇ ਨਾਲ ਲੱਗਦਾ ਹੈ ਸੂਬਾ ਜਿਹੜਾ ਇਸ ਦੇ ਅੰਦਰ ਬਹੁਤ ਸਾਰੀਆਂ ਪਿਛਲੇ ਸਮੇਂ ਦੇ ਅੰਦਰ ਜੇ ਕੁਝ ਤਬਦੀਲੀਆਂ ਵਾਪਰੀਆਂ, ਉਸ ਨੇ ਇਸ ਸੂਬੇ ਨੂੰ ਬਕਾਇਦਾ ਇੱਕ ਧਿਆਨ ਦਾ ਕੇਂਦਰ ਬਣਾਤਾ ਔਰ ਲੱਗਦਾ ਹੈ ਕਿ ਜਿਸ ਤਰ੍ਹਾਂ ਇੱਥੇ ਇਸ ਵਾਰ ਹੈਰਾਨੀਜਨਕ ਜਿਹੜੇ ਨਤੀਜੇ ਆਉਣ ਦੀਆਂ ਸੰਭਾਵਨਾਵਾਂ ਬਣ ਰਹੀਆਂ। ਔਰ ਅੱਜ ਹੁਣ ਤੱਕ ਜਿਹੜੇ 11 ਵਜੇ ਉਦੋਂ ਤੱਕ ਉੱਥੇ 22% ਤੋਂ ਵੱਧ ਜਿਹੜੀ ਹੈ ਵੋਟਾਂ ਪੈ ਚੁੱਕੀਆਂ ਤੇ ਇਹ ਜਿਹੜੀ ਸਾਰੇ ਉੱਥੇ ਇਸ ਵਾਰ ਸਮੀਕਰਨ ਬਣੇ ਆ ਔਰ ਜਿਸ ਤਰ੍ਹਾਂ ਜਿਹੜੀ ਹੈ ਭਾਰਤੀ ਜਨਤਾ ਪਾਰਟੀ ਤੇ ਦੂਸਰੇ ਪਾਸੇ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਤੀਸਰੇ ਪਾਸੇ ਜਨ ਨਾਇਕ ਜਨਤਾ ਪਾਰਟੀ ਤੇ ਇਨੈਲੋ ਜਿਹੜੇ ਹੈ ਉਹ ਉੱਥੇ ਚੋਣ ਮੈਦਾਨ 'ਚ ਉਹਨਾਂ ਨੇ ਆਪੋ ਆਪਣੇ ਉਮੀਦਵਾਰ ਉਤਾਰੇ ਆ। ਪਰ ਪਿਛਲਾ ਸਮਾਂ ਜਿਹੜਾ ਲੰਘਿਆ ਉਹਦੇ ਵਿੱਚ ਹਰਿਆਣਾ ਦੇ ਅੰਦਰ ਕਿਸਾਨ ਅੰਦੋਲਨ ਨੇ ਇੱਕ ਵੱਖਰੀ ਤਰ੍ਹਾਂ ਦੀ ਸਥਿਤੀ ਪੈਦਾ ਕਰ ਦਿੱਤੀ ਹੈ। ਦੂਸਰਾ ਜਿਹੜਾ ਬਕਾਇਦਾ ਜਿਹੜੇ ਮਹਿਲਾ ਪਹਿਲਵਾਨਾਂ ਦਾ ਮਾਮਲਾ ਹੈ ਉਹ ਵੀ ਇਸ ਦੇ ਉੱਤੇ ਅਸਰ ਪੈਣ ਦੇ ਅਸਾਰ ਹੈ। ਉਸ ਦਾ ਕਾਰਨ ਇਹ ਹੈ ਕਿ ਲੰਮਾ ਸਮਾਂ ਮਹਿਲਾ ਪਹਿਲਵਾਨ ਜਿਸ ਤਰ੍ਹਾਂ ਦਿੱਲੀ ਵਿੱਚ ਰੋਸ ਧਰਨੇ ਤੇ ਬੈਠੀਆਂ ਰਹੀਆਂ ਔਰ ਉਸ ਨੇ ਜਿਸ ਤਰ੍ਹਾਂ ਜਾਟ ਭਾਈਚਾਰੇ ਦੇ ਅੰਦਰ ਇੱਕ ਸਥਿਤੀ ਪੈਦਾ ਕੀਤੀ ਹੈ ਉਸ ਦੇ ਉੱਤੇ ਔਰ ਖਾਸ ਕਰਕੇ ਅਗਨੀਪਥ ਜਿਹੜੀ ਸਰਕਾਰ ਦੀ ਸਕੀਮ ਹੈ ਉਸ ਨੇ ਇਹ ਸਾਰੀਆਂ ਜਿਹੜੀਆਂ ਨਵੀਆਂ ਹਾਲਤਾਂ ਇੱਥੇ ਪੈਦਾ ਕੀਤੀਆਂ, ਉਹ ਸਾਰੇ ਦੇ ਉੱਤੇ ਅਸੀਂ ਹੁਣ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਸਾਡੇ ਵਿਸ਼ੇਸ਼ ਮਹਿਮਾਨ ਨੇ ਸੀਨੀਅਰ ਪੱਤਰਕਾਰ ਸੰਜੇ ਮਲਹੋਤਰਾ ਜੀ, ਜਿਨ੍ਹਾਂ ਦਾ ਕਿ ਬੜਾ ਵਿਸ਼ਾਲ ਤਜਰਬਾ ਹੈ ਤੇ ਜਿਨ੍ਹਾਂ ਨੇ ਖਾਸ ਕਰਕੇ ਹਰਿਆਣੇ ਦੀ ਰਾਜਨੀਤੀ ਦੇ ਉੱਤੇ ਬੜੀ ਨੇੜਿਓਂ ਨਜ਼ਰ ਰੱਖੀ ਹੈ ਔਰ ਬੜੇ ਅੱਛੀ ਤਰ੍ਹਾਂ ਉੱਥੇ ਜੋ ਕੁਝ ਵੀ ਵਾਪਰ ਰਿਹਾ ਉਸ ਦੇ ਬਾਰੇ ਉਹਨਾਂ ਦਾ ਇੱਕ ਆਪਣਾ ਅਧਿਐਨ ਹੈ, ਆਪਣੀ ਰਾਏ ਹੈ, ਆਪਣੀ ਸੋਚ ਹੈ ਤੇ ਅਸੀਂ ਉਹਨਾਂ ਤੋਂ ਜਾਣਨਾ ਚਾਹਾਂਗੇ ਇਸ ਸਥਿਤੀ ਦੇ ਵਿੱਚ ਜਿਹੜੀ ਅੱਜ ਬਣੀ ਹੋਈ ਹੈ ਉਹਦੇ ਵਿੱਚ ਉਹ ਕੀ ਸੋਚਦੇ ਆ ਤੇ ਕੀ ਉਹਨਾਂ ਦੀ ਰਾਏ ਹੈ ਤੇ ਕੀ ਉਹਨਾਂ ਦੀ ਟਿੱਪਣੀ ਹੈ। ਮੈਂ ਸਭ ਤੋਂ ਪਹਿਲਾਂ ਸੰਜੇ ਮਲਹੋਤਰਾ ਜੀ ਨੂੰ ਜੀ ਆਇਆਂ ਆਖਦਾ। ਸਵਾਗਤ ਹੈ ਮਲਹੋਤਰਾ ਜੀ ਤੁਹਾਡਾ।
ਬਹੁਤ ਬਹੁਤ ਤੁਹਾਡਾ ਧੰਨਵਾਦ ਜੀ ਜੰਡੂ ਸਾਹਿਬ।
ਮਲਹੋਤਰਾ ਜੀ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਜਿਹੜੀਆਂ ਸਥਿਤੀਆਂ ਇਸ ਵਾਰੀ ਬਣੀਆਂ ਹਰਿਆਣੇ 'ਚ?
ਜੰਡੂ ਸਾਹਿਬ, ਜਿਵੇਂ ਤੁਸੀਂ ਦੱਸਿਆ, ਕਰੀਬ ਅਜੇ 11 ਕੁ ਵਜੇ ਹੈਗੇ ਨੇ, ਸਾਡੇ ਕੋਲ ਜਿਹੜੇ ਅੰਕੜੇ ਮੌਜੂਦ ਹੈਗੇ ਨੇ, ਉਹਦੇ ਹਿਸਾਬ ਨਾਲ ਕਰੀਬ 22% ਦੇ ਆਸ-ਪਾਸ ਵੋਟ ਹੋ ਚੁੱਕੀ ਹੈਗੀ ਹੈ। ਗਰਮੀ ਦਾ ਮੌਸਮ ਹੈ, ਤੇਜ਼ ਗਰਮੀ ਹੈ, ਹਰਿਆਣਾ ਦੇ ਵਿੱਚ ਲਗਭਗ ਹੀਟ ਵੇਵ ਕੰਡੀਸ਼ਨਸ ਚੱਲ ਰਹੀਆਂ ਹੈਗੀਆਂ ਨੇ। ਇਹਨਾਂ ਕੰਡੀਸ਼ਨਸ ਦੇ ਵਿੱਚ ਕਿੰਨੀ ਕੁ VOTING ਹੁੰਦੀ ਹੈ, ਇਹ ਕਾਫੀ ਹੱਦ ਤੱਕ ਅੱਗੇ ਦੀ ਜਿਹੜੇ ਰਾਜਨੀਤਿਕ ਘਟਨਾਕ੍ਰਮ ਹੈ ਉਸ ਨੂੰ ਕਾਫੀ ਹੱਦ ਤੱਕ ਉਹਦੇ ਉੱਤੇ ਅਸਰ ਪਾਏਗਾ, ਕਿਉਂਕਿ ਅਜੇ ਤੱਕ ਜਿਹੜੇ ਪੰਜ ਗੇੜ ਹੋਏ ਨੇ, ਉਹਨਾਂ 'ਚ ਤੁਸੀਂ ਦੇਖਿਆ ਹੋਣਾ ਕਿ ਵੋਟ ਪਰਸੈਂਟੇਜ ਨੂੰ ਲੈ ਕੇ ਕਾਫੀ ਗੱਲਬਾਤ ਹੁੰਦੀ ਰਹੀ। ਪਹਿਲੇ ਦੇ ਮੁਕਾਬਲੇ ਥੋੜ੍ਹੀ ਘਟੀ ਹੈਗੀ ਹੈ। ਉਸ ਦੀ ਵਜ੍ਹਾ ਦੇ ਨਾਲ ਕਿਹਾ ਜਾ ਰਿਹਾ ਕਿ bjp ਥੋੜ੍ਹਾ ਜਿਹਾ ਚਿੰਤਾ ਵਿੱਚ ਹੈ, ਆਪੋਜੀਸ਼ਨ ਨੂੰ ਲੱਗ ਰਿਹਾ ਕਿ ਉਹਨਾਂ ਦੇ ਹਾਲਾਤ ਅੱਛੇ ਹੈਗੇ ਨੇ। ਤੇ ਜਿੱਥੋਂ ਤੱਕ ਹਰਿਆਣਾ ਦੀ ਗੱਲ ਕਰੀਏ, ਹਰਿਆਣਾ ਦੇ ਵਿੱਚ ਪਿਛਲੇ ਚੋਣਾਂ ਦੇ ਵਿੱਚ ਤੇ bjp ਨੇ ਕਲੀਨ ਸਵੀਪ ਕੀਤਾ ਸੀਗਾ ਸਾਰੀਆਂ ਸੀਟਾਂ ਦੇ ਉੱਤੇ, bjp 10 ਦੀਆਂ 10 ਸੀਟਾਂ ਦੇ ਉੱਤੇ ਜੇਤੂ ਹੋਈ ਸੀਗੀ। ਲੇਕਿਨ ਇਹਨਾਂ 5 ਸਾਲਾਂ ਦੇ ਵਿੱਚ ਕਾਫੀ ਕੁਝ ਬਦਲਿਆ। ਜਿਹੜੇ ਤੁਸੀਂ
ਇਹ ਮਲਹੋਤਰਾ ਜੀ, ਇੱਥੇ ਮੇਰਾ ਸਵਾਲ ਹੈ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਪਿਛਲੀਆਂ 10 ਸੀਟਾਂ ਨਾਲ ਸਵੀਪ ਕੀਤੀਆਂ ਸੀ ਤੇ ਕਹਿੰਦੇ ਕਿ ਗੈਪ ਬੜਾ ਵੱਡਾ ਸੀਗਾ, 30% ਦਾ ਗੈਪ ਸੀਗਾ ਜਿਹੜੀਆਂ ਭਾਰਤੀ ਜਨਤਾ ਪਾਰਟੀ ਨੇ ਸੀਟਾਂ ਜਿੱਤੀਆਂ ਔਰ ਕਾਂਗਰਸ ਕੋਲ ਜਿਹੜੀਆਂ ਸੀ 28% ਹੀ ਸਾਰਾ ਵੋਟਾਂ ਦਾ ਹਿੱਸਾ, ਤੇ ਇੰਨਾ ਗੈਪ ਵੀ ਉਹ ਪੂਰਾ ਕਰਨਾ ਉਹਨਾਂ ਨੇ।
ਜੀ ਬਿਲਕੁਲ। ਬਿਲਕੁਲ। ਦਰਅਸਲ ਕੀ ਹੈਗਾ ਕਿ ਜਦੋਂ ਚੇਂਜ ਹੁੰਦਾ ਹੈਗਾ ਜੰਡੂ ਸਾਹਿਬ, ਤੇ ਉਹ ਇੱਕਦਮ ਫਿਰ ਜਿਹੜਾ ਵੋਟਰ ਦਾ ਮੂਡ ਹੈ ਉਹ ਬਦਲਦਾ ਹੈਗਾ।
ਜੀ।
ਔਰ ਕਈ ਤਰ੍ਹਾਂ ਦੇ, ਤੁਹਾਨੂੰ ਤਾਂ ਪਤਾ ਹਿੰਦੁਸਤਾਨ ਦੇ ਵਿੱਚ ਕਈ ਤਰ੍ਹਾਂ ਦੇ ਪਰਮੂਟੇਸ਼ਨਸ ਕੰਬੀਨੇਸ਼ਨਸ ਹੈਗੇ ਨੇ, ਕਾਸਟ ਦੇ ਕੰਬੀਨੇਸ਼ਨਸ ਹੈਗੇ ਨੇ, ਰਿਲੀਜਨ ਦੇ ਕੰਬੀਨੇਸ਼ਨਸ ਹੈਗੇ ਨੇ। ਔਰ ਜਿਹੜੇ ਮੁੱਦਿਆਂ ਦਾ ਤੁਸੀਂ ਜ਼ਿਕਰ ਕੀਤਾ, ਹਾਲਾਂਕਿ ਪਿਛਲੇ ਚੋਣਾਂ ਦੇ ਵਿੱਚ ਵੀ ਹਰਿਆਣਾ 'ਚ ਤੁਹਾਨੂੰ ਪਤਾ ਕਿ ਜਾਟ ਵੋਟ ਕਾਫੀ ਇੰਪੋਰਟੈਂਟ ਰਹਿੰਦਾ ਹੈਗਾ। ਪਿਛਲੇ ਚੋਣਾਂ ਦੇ ਵਿੱਚ ਵੀ ਜਾਟ ਵੋਟ ਜਿਹੜਾ ਸੀਗਾ ਉਹ ਕਾਂਗਰਸ ਦੇ ਨਾਲ, bjp ਦੇ ਨਾਲ ਨਹੀਂ ਮੰਨਿਆ ਜਾ ਰਿਹਾ ਸੀਗਾ, ਲੇਕਿਨ ਇੱਕ ਤਰ੍ਹਾਂ ਦੀ ਰਿਵਰਸ ਪੋਲਰਾਈਜੇਸ਼ਨ ਕਰਕੇ bjp ਨੇ ਬਾਕੀ ਜਿਹੜੇ ਬਰਾਦਰੀਆਂ ਸੀਗੀਆਂ ਉਹਨਾਂ ਨੂੰ ਇੱਕ ਪਾਸੇ ਲਿਜਾ ਕੇ ਉੱਥੇ ਇੱਕ ਤਰ੍ਹਾਂ ਦੀ ਜਿਹੜੀ ਸੋਸ਼ਲ ਇੰਜੀਨੀਅਰਿੰਗ ਕੀਤੀ, ਜਿਸ ਦੀ ਵਜ੍ਹਾ ਦੇ ਨਾਲ bjp ਨੂੰ ਇੱਕ ਬਹੁਤ ਜ਼ਿਆਦਾ ਲਾਭ ਜਿਹੜਾ ਹੋਇਆ, ਜਿਹੜਾ ਤੁਸੀਂ ਕਿਹਾ ਪਰਸੈਂਟੇਜ ਦੇ ਵਿੱਚ bjp ਨੂੰ ਕਿੱਥੇ ਜ਼ਿਆਦਾ ਲਾਭ ਹੋਇਆ। ਲੇਕਿਨ ਇਸ ਵਾਰ ਹਾਲਾਤ ਉੱਦਾਂ ਦੇ ਨਹੀਂ ਹੈਗੇ। ਜਾਟ ਬਰਾਦਰੀ ਜਿਹੜੀ ਆ ਉਹ ਤਾਂ ਨਾਰਾਜ਼ ਹੈ ਹੀ ਹੈ। ਇਸ ਤੋਂ ਇਲਾਵਾ ਓਵਰਆਲ bjp ਤੋਂ ਲੋਕਾਂ ਦੀ ਜਿਹੜੀ ਉਹ ਨਾਰਾਜ਼ਗੀ ਵਧੀ ਹੈਗੀ ਹੈ। ਫਿਰ ਵੀ bjp ਦਾ ਜਿਹੜਾ ਪ੍ਰਦਰਸ਼ਨ ਹੈ ਉਹ ਬਹੁਤ ਬੁਰਾ ਸ਼ਾਇਦ ਨਾ ਰਹੇ, ਲੇਕਿਨ ਓਨਾ ਅੱਛਾ ਵੀ ਨਹੀਂ ਰਹੇਗਾ। ਔਰ ਇਸ ਵਾਰ ਕਾਂਗਰਸ ਬਿਲਕੁਲ ਪਲੇ ਦੇ ਵਿੱਚ ਹੈਗੀ ਹੈ ਔਰ ਇਸ ਵਾਰ ਕਲੀਨ ਸਵੀਪ ਦੇ ਬਾਰੇ ਤਾਂ ਬਿਲਕੁਲ ਤੁਸੀਂ ਭੁੱਲ ਹੀ ਜਾਓ ਕਿ ਉੱਥੇ ਹੋਏਗਾ। ਇੱਕ ਕਰੜਾ ਮੁਕਾਬਲਾ ਜਿਹੜਾ ਉਹ ਕਾਂਗਰਸ ਦੇ ਨਾਲ ਉਹਨਾਂ ਨੂੰ ਦੇਖਣ ਨੂੰ ਮਿਲੇਗਾ। ਜਿੱਥੋਂ ਤੱਕ ਦੂਜੀ ਪਾਰਟੀਆਂ ਦਾ, ਚੌਟਾਲਾ ਫੈਮਿਲੀ ਦੀਆਂ ਪਾਰਟੀਆਂ ਹੈਗੀਆਂ ਨੇ, ਚਾਹੇ ਉਹ ਇਨੈਲੋ ਹੈ ਚਾਹੇ ਉਹ ਜੇਜੇਪੀ ਹੈ, ਉਹ ਆਲਮੋਸਟ ਲਗਾਤਾਰ ਡਿਕਲਾਈਨ ਦੇ ਉੱਤੇ ਨਜ਼ਰ ਆ ਰਹੀਆਂ ਹੈਗੀਆਂ ਨੇ। ਜਿਹੜੇ ਫਿਲਹਾਲ ਦੇ ਜਿਹੜੇ ਰੁਝਾਨ ਹੈਗੇ ਨੇ, ਇੱਕ ਅੱਧੀ ਸੀਟ ਨੂੰ ਛੱਡ ਕੇ ਇਹ ਦੋਨੋਂ ਪਾਰਟੀਆਂ ਜਿਹੜੀਆਂ ਉਹ ਤੀਜੇ ਤੇ ਚੌਥੇ ਥਾਂ ਦੇ ਲਈ ਹੀ ਲੜਨਗੀਆਂ। ਅਸਲੀ ਮੁਕਾਬਲਾ ਜਿਹੜਾ, ਜੀ ਬਿਲਕੁਲ, ਇਹ ਮੁਕਾਬਲਾ ਜਿਹੜਾ ਉਹ ਕਾਂਗਰਸ ਤੇ bjp ਦੇ ਵਿੱਚ ਹੋਣਾ।
ਮੁੱਖ ਟੱਕਰ ਤੁਹਾਡਾ ਮਤਲਬ ਕਾਂਗਰਸ ਤੇ bjp ਦੇ ਚ।
ਤੁਹਾਨੂੰ ਇਹ ਵੀ ਯਾਦ ਹੋਏਗਾ ਕਿ ਪਿਛਲੇ ਚੋਣਾਂ ਦੇ ਵਿੱਚ ਵੀ ਜਦੋਂ bjp ਨੇ ਲੋਕ ਸਭਾ 'ਚ ਕਲੀਨ ਸਵੀਪ ਕੀਤਾ ਸੀਗਾ, ਲੇਕਿਨ ਉਸ ਤੋਂ ਥੋੜ੍ਹੇ ਦਿਨਾਂ ਬਾਅਦ ਹੀ ਜਦੋਂ 5-6 ਮਹੀਨੇ ਦੇ ਬਾਅਦ ਵਿਧਾਨ ਸਭਾ ਦੇ ਚੋਣ ਹੋਏ ਤੇ ਜਿੱਥੇ ਨਾਰਾ ਦੇ ਰਹੀ ਸੀਗੀ bjp 70 ਅਬ ਕੀ ਬਾਰ 70 ਪਾਰ, 90 ਦੇ ਵਿੱਚੋਂ ਅਸੀਂ 70 ਤੋਂ ਜ਼ਿਆਦਾ ਸੀਟਾਂ ਲੈ ਕੇ ਜਾਵਾਂਗੇ, ਔਰ ਉਹਨਾਂ ਦਾ ਇਹ ਸੀ ਕਿਉਂਕਿ ਉਹਨਾਂ ਨੂੰ ਲੱਗ ਰਿਹਾ ਸੀ ਕਿ ਜੋ ਲੋਕ ਸਭਾ ਵਿੱਚ ਹੋਇਆ ਉਹੀ ਲੋਕ ਰਿਪੀਟ ਕਰਨਗੇ ਵਿਧਾਨ ਸਭਾ ਦੇ ਵਿੱਚ, ਲੇਕਿਨ ਲੋਕ ਡਿਫਰੈਂਟ ਤਰ੍ਹਾਂ ਵੋਟ ਕਰਦੇ ਹੈਗੇ ਨੇ। ਉਹੀ ਸਿਚੁਏਸ਼ਨ ਜਿਹੜੀ ਉਹ ਚੇਂਜ ਹੋਈ। ਕਾਂਗਰਸ ਔਰ bjp ਈਵਨ ਕਿ ਸਿੰਪਲ ਮੈਜੋਰਿਟੀ ਵੀ ਨਹੀਂ ਲੈ ਸਕੀ ਸੀਗੀ, 40 ਸੀਟਾਂ ਦੇ ਉੱਤੇ ਰਹਿ ਗਈ ਸੀਗੀ। ਕਾਂਗਰਸ ਨੇ ਬੜੀ ਸਟਰੋਂਗ ਕਮਬੈਕ ਕੀਤੀ ਸੀਗੀ, ਕਰੀਬ 32 ਸੀਟਾਂ ਦੇ ਉੱਤੇ ਆ ਗਈ ਸੀਗੀ। ਤੇ ਇਸ ਕਰਕੇ ਵੋਟਰ ਦਾ ਜਿਹੜਾ ਬਿਹੇਵੀਅਰ ਹੈ ਇਸ 5 ਸਾਲ ਦੇ ਦੌਰਾਨ ਵੀ ਕਾਫੀ ਚੇਂਜ ਹੋਇਆ ਹੈਗਾ। ਕਈ ਤਰ੍ਹਾਂ ਦੇ ਮੁੱਦੇ ਆਏ, ਉਹਨਾਂ ਦਾ ਤੁਸੀਂ ਆਪ ਜ਼ਿਕਰ ਕੀਤਾ, ਕਿਸਾਨਾਂ ਦਾ ਅੰਦੋਲਨ ਰਿਹਾ, ਕਿਸਾਨ ਓਵਰਆਲ ਜੋ bjp ਦਾ ਵਤੀਰਾ ਰਿਹਾ ਉਸ ਤੋਂ ਕਿਸਾਨ ਨਾਰਾਜ਼ ਰਹੇ। ਉਸ ਤੋਂ ਬਾਅਦ ਪਹਿਲਵਾਨਾਂ ਦਾ ਮਸਲਾ ਹੋਇਆ, ਉਸ ਨੇ ਵੀ bjp ਨੂੰ ਕੋਈ ਬਹੁਤ ਜ਼ਿਆਦਾ ਦੀ ਪਪੂਲੈਰਿਟੀ ਨਹੀਂ ਹੋਈ। ਇੱਕ ਐਂਟੀ ਇਨਕੰਬੈਂਸੀ ਜਿਹੜੀ ਨੈਚੁਰਲ ਚੀਜ਼ ਹੁੰਦੀ ਹੈਗੀ ਹੈ, ਜਿਹੜੀ ਸੱਤਾਰੂੜ ਪਾਰਟੀ ਹੈਗੀ ਹੈ, ਉਹ ਐਂਟੀ ਇਨਕੰਬੈਂਸੀ ਦਾ ਫੈਕਟਰ ਜਿਹੜਾ ਉਹ bjp ਵਾਸਤੇ ਭਾਰੂ ਪੈ ਸਕਦਾ ਹੈਗਾ। ਔਰ ਮੈਂ ਇਹ ਨਹੀਂ ਕਹਿੰਦਾ ਕਿ bjp,
ਐਂਟੀ ਇਨਕੰਬੈਂਸੀ ਵੀ ਤਾਂ ਡਬਲ ਹੋਣੀ ਹੈ ਨਾ ਜੀ, ਡਬਲ ਇੰਜਨ ਦੀ ਸਰਕਾਰ ਹੈ।
ਬਿਲਕੁਲ ਬਿਲਕੁਲ ਡਬਲ ਇੰਜਨ ਦੀ ਸਰਕਾਰ ਹੈ, ਇੱਥੇ ਵੀ bjp ਦੀ ਸਰਕਾਰ ਸੀਗੀ, ਕੇਂਦਰ ਦੇ ਵਿੱਚ ਵੀ। ਔਰ ਦੂਸਰਾ ਇੱਕ ਫੈਕਟਰ ਜਿਹੜਾ ਨਰਿੰਦਰ modi ਫੈਕਟਰ ਜਿਹੜਾ ਰਹਿੰਦਾ ਹੈਗਾ, ਕਿਉਂਕਿ ਇਹ ਚੋਣ ਤੁਹਾਨੂੰ ਪਤਾ ਕਿ bjp ਨੇ ਇੱਕ ਤਰ੍ਹਾਂ ਦੇ ਉਹ ਪ੍ਰੈਜ਼ੀਡੈਂਸ਼ੀਅਲ ਟਾਈਪ ਦੇ ਚੋਣ ਬਣਾ ਦਿੱਤੇ ਹੈਗੇ ਨੇ ਕਿ ਵੀ ਤੁਸੀਂ ਆਪਣੇ ਕੈਂਡੀਡੇਟ ਨੂੰ ਵੋਟ ਨਹੀਂ ਕਰ ਰਹੇ, ਤੁਸੀਂ ਅਗਰ ਉਸਨੂੰ ਵੋਟ ਕਰ ਰਹੇ ਹੋ ਤਾਂ ਸਿੱਧਾ modi ਨੂੰ ਵੋਟ ਕਰ ਰਹੇ ਹੈਗੇ ਹੋ।
ਜੀ ਜੀ
ਤੇ modi ਦੀ ਪਪੂਲੈਰਿਟੀ ਵੀ ਜਿਹੜੀ ਹੈ, ਹਾਲਾਂਕਿ ਜਿਹੜੇ ਪੋਲ ਸਰਵੇਸ ਹੈਗੇ ਨੇ ਉਹ ਤੇ ਅਜੇ ਵੀ ਦੱਸ ਰਹੇ ਹੈਗੇ ਨੇ ਕਿ modi ਸਭ ਤੋਂ, ਔਰ ਇਹਦੇ 'ਚ ਕੋਈ ਸ਼ੱਕ ਵੀ ਨਹੀਂ ਕਿ ਉਹ ਸਭ ਤੋਂ ਪਪੂਲਰ ਲੀਡਰ ਹੈਗੇ ਨੇ ਇੰਡੀਆ ਦੇ, ਲੇਕਿਨ ਨਿਸ਼ਚਿਤ ਤੌਰ 'ਤੇ ਉਹਨਾਂ ਦਾ ਜਿਹੜਾ ਪਪੂਲੈਰਿਟੀ ਗ੍ਰਾਫ ਹੈ ਉਹ ਵੀ ਨੀਚੇ ਆਇਆ। ਤੇ ਸਿਰਫ modi ਦੇ ਨਾਂ 'ਤੇ ਵੋਟ ਦੇਣ ਵਾਲੇ ਵੋਟਰ ਵੀ ਇਸ ਵਾਰ ਘਟਣਗੇ ਔਰ ਉਸ ਦਾ ਫਾਇਦਾ ਵੀ ਜਿਹੜਾ ਉਹਨਾਂ ਦੇ ਜਿਹੜੇ ਆਪੋਜੀਸ਼ਨ ਹੈਗੇ ਨੇ ਬੰਦੇ ਉਹਨਾਂ ਨੂੰ ਹੋਏਗਾ।
ਜੀ। ਇਹਦੇ ਵਿੱਚ ਮਲਹੋਤਰਾ ਜੀ, ਜਿਸ ਤਰ੍ਹਾਂ ਆਮ ਤੌਰ ਤੇ ਹਰਿਆਣਾ 'ਚ ਕਿਹਾ ਜਾਂਦਾ ਹੈ ਕਿ ਨੌਨ ਜਾਟ ਜਾਟ ਵੋਟਾਂ 'ਚ ਬੜੀ ਵੱਡੀ ਡਿਵੀਜ਼ਨ ਹੁੰਦੀ ਹੈ। ਪਿਛਲੇ ਸਮੇਂ ਵੀ ਜਦੋਂ ਭਾਰਤੀ ਜਨਤਾ ਪਾਰਟੀ ਜਿੱਤੀ ਸੀ ਤਾਂ ਉਦੋਂ ਨੌਨ ਜਾਟ ਜਿਹੜੇ ਵੋਟਰ ਸੀਗੇ ਉਹਨਾਂ ਤੇ ਜ਼ਿਆਦਾ ਉਹਨਾਂ ਨੇ ਕੰਸੰਟਰੇਟ ਕੀਤਾ ਸੀ।
ਜੀ।
ਤੇ ਤੁਹਾਨੂੰ ਕੀ ਲੱਗਦਾ ਹੈ ਕਿ ਇਹ ਸਿਚੁਏਸ਼ਨ ਜਿਹੜਾ ਹੁਣ ਇਲੈਕਸ਼ਨ ਹੋ ਰਿਹਾ, ਇਹਦੇ ਵਿੱਚ ਜਿਸ ਢੰਗ ਦੇ ਨਾਲ ਭਾਰਤੀ ਜਨਤਾ ਪਾਰਟੀ ਨੇ ਐਨ ਚੋਣਾਂ ਦੇ ਮੌਕੇ ਦੇ ਉੱਤੇ ਆਪਣਾ ਮੁੱਖ ਮੰਤਰੀ ਬਦਲ ਦਿੱਤਾ ਔਰ ਮੁੱਖ ਮੰਤਰੀ ਦੇ ਨਾਲ ਸਮੁੱਚੀ ਕੈਬਨਿਟ ਬਦਲ ਗਈ, ਜਿਹੜੇ ਪੁਰਾਣੇ ਲੀਡਰ ਸੀਗੇ ਭਾਰਤੀ ਜਨਤਾ ਪਾਰਟੀ ਦੇ ਸਥਾਪਿਤ ਲੀਡਰ, ਉਹਨਾਂ ਨੂੰ ਕੈਬਨਿਟ 'ਚ ਥਾਂ ਵੀ ਨਹੀਂ ਮਿਲੀ, ਤੇ ਭਾਰਤੀ ਜਨਤਾ ਪਾਰਟੀ ਦੇ ਇੱਕ ਅੰਦਰਲਾ ਵਿਰੋਧ ਹੈ, ਇੱਕ ਬਾਹਰਲਾ ਵਿਰੋਧ ਹੈ, ਤਾਂ ਇਸ ਸਿਚੁਏਸ਼ਨ ਦੇ ਅੰਦਰ ਮੁੱਖ ਮੰਤਰੀ ਬਦਲਣ ਦਾ ਉਹਨਾਂ ਨੂੰ ਕੋਈ ਫਾਇਦਾ ਹੋਏਗਾ?
ਜਨੂ ਸਾਹਿਬ ਦੇਖੋ, ਇੱਕ ਬਹੁਤ ਸਰਪ੍ਰਾਈਜ਼ ਮੂਵ ਸੀਗਾ ਕਿ ਇੱਕਦਮ ਤੁਸੀਂ ਆਪਣੇ ਚੀਫ ਮਿਨਿਸਟਰ ਨੂੰ। 2 ਦਿਨ ਪਹਿਲੇ ਪ੍ਰਾਈਮ ਮਿਨਿਸਟਰ ਉਹਨਾਂ ਨਾਲ ਸਟੇਜ ਸ਼ੇਅਰ ਕਰ ਰਹੇ ਸੀਗੇ, ਉੱਥੇ ਉਹ ਖੱਟਰ ਸਾਹਿਬ ਦੀ ਬਹੁਤ ਵਡਿਆਈ ਕਰ ਰਹੇ ਸੀਗੇ, ਲੇਕਿਨ 2 ਦਿਨਾਂ ਬਾਅਦ ਹੀ ਪਤਾ ਚੱਲਦਾ ਹੈ ਕਿ ਉਹ ਉਹਨਾਂ ਨੂੰ ਮੁੱਖ ਮੰਤਰੀ ਉਹ ਨਹੀਂ ਰਹੇ, ਉਹਨਾਂ ਦੀ ਜਗ੍ਹਾ ਸੈਣੀ ਸਾਹਿਬ ਮੁੱਖ ਮੰਤਰੀ ਬਣ ਗਏ ਹੈਗੇ ਨੇ। ਹੋ ਸਕਦਾ ਹੈ bjp ਦੀ ਕੈਲਕੂਲੇਸ਼ਨ OBC vote ਨੂੰ ਲੈ ਕੇ ਰਹੀ ਹੋਏ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਾਟ ਵੋਟ ਅਗਰ ਨਹੀਂ ਮਿਲੇਗਾ ਤੇ OBC vote ਕਾਫੀ ਇੱਕ ਸਾਈਜ਼ੇਬਲ ਵੋਟ ਹੈਗਾ ਹਰਿਆਣਾ ਦੇ ਵਿੱਚ, ਤੇ ਔਰ bjp ਨੂੰ ਉਹ ਸਪੋਰਟ ਵੀ ਕਰਦਾ ਰਿਹਾ ਹੈਗਾ, ਔਰ ਬਾਕੀ ਵੀ ਜਿਹੜੇ ਬਚੇ ਖੁਚੇ ਜਿਹੜੇ ਵੋਟਰ ਉਹਨਾਂ ਨੂੰ ਸਪੋਰਟ ਨਹੀਂ ਕਰ ਰਹੇ ਹੈਂ, ਉਹਨਾਂ ਨੂੰ ਇੱਕ ਤਰ੍ਹਾਂ ਦਾ ਰਿਝਾਉਣ ਵਾਸਤੇ ਤੁਸੀਂ ਕਹਿ ਸਕਦੇ ਹੋ ਕਿ ਆਪਣਾ OBC candidate ਨੂੰ ਚੀਫ ਮਿਨਿਸਟਰ ਉੱਥੇ ਬਣਾਉਣ ਦੀ ਕੋਸ਼ਿਸ਼ ਹੋਈ ਹੈ। ਲੇਕਿਨ ਕਿੰਨਾ ਕੁ ਇਹ ਮੂਵ ਇਹਨਾਂ ਨੂੰ ਪੇ ਕਰੇਗਾ, ਇਹ ਇਸ ਦੇ ਉੱਤੇ ਕਾਫੀ ਸਵਾਲ ਹੈਗੇ ਨੇ, ਕਿਉਂਕਿ ਸੈਣੀ ਨੂੰ ਮੁੱਖ ਮੰਤਰੀ ਜ਼ਰੂਰ ਬਣਾਤਾ ਗਿਆ, ਲੇਕਿਨ ਸੈਣੀ ਇੱਕ ਬਹੁਤ ਹੀ ਜੂਨੀਅਰ ਲੀਡਰ ਸੀਗੇ। ਜਿਵੇਂ bjp ਦੀ ਬਾਕੀ ਸਟੇਟਸ ਦੇ ਵਿੱਚ ਵੀ ਇਹਨਾਂ ਦਾ ਸਟਾਈਲ ਆਫ ਫੰਕਸ਼ਨਿੰਗ ਹੈ, ਇੱਕਦਮ ਬਿਲਕੁਲ ਇੱਕ ਨਵੇਂ ਚਿਹਰੇ ਨੂੰ ਚੀਫ ਮਿਨਿਸਟਰ ਦੀ ਕੁਰਸੀ ਤੇ ਬਿਠਾ ਦਿੰਦੇ ਹੈਗੇ ਨੇ, ਚਾਹੇ ਉਹ MP ਹੋਏ, ਚਾਹੇ ਉਹ ਰਾਜਸਥਾਨ ਹੋਏ। ਉਸੇ ਤਰ੍ਹਾਂ ਦਾ ਕੰਮ ਹਰਿਆਣਾ ਦੇ ਵਿੱਚ ਵੀ ਕੀਤਾ, ਲੇਕਿਨ ਉਸ ਦੀ ਵਜ੍ਹਾ ਦੇ ਨਾਲ ਇਹਨਾਂ ਦਾ ਜਿਹੜਾ ਟ੍ਰੈਡੀਸ਼ਨਲ ਕੈਡਰ ਹੈਗਾ ਉਹਦੇ ਵਿੱਚ ਇੱਕ ਤਰ੍ਹਾਂ ਦੀ ਡੀਮੋਰਲਾਈਜੇਸ਼ਨ ਹੈ ਜੀ। ਖਾਸ ਤੌਰ ਤੇ ਇਹਨਾਂ ਦੇ ਜਿਹੜੇ ਸੀਨੀਅਰ ਲੀਡਰ ਸੀਗੇ, ਉਹ ਬੇਸ਼ੱਕ bjp ਦੇ ਵਿੱਚ ਮਾਹੌਲ ਇਸ ਤਰ੍ਹਾਂ ਦਾ ਹੈਗਾ,
ਉਹ ਹੁਣ ਸਰਗਰਮ ਹਿੱਸਾ ਲੈ ਰਹੇ ਚੋਣਾਂ ਸਰਗਰਮੀ ਨਾ ਕਿ ਨਹੀਂ ਜੀ?
ਫੀਲਡ 'ਚ ਨਜ਼ਰ ਆਉਂਦੇ ਹੈਗੇ ਨੇ, ਇਹਦੇ 'ਚ ਕੋਈ ਸ਼ੱਕ ਨਹੀਂ, ਲੇਕਿਨ ਕਿੰਨਾ ਕੁ ਉਹਨਾਂ ਦੀ ਇਨਵੋਲਵਮੈਂਟ ਹੈਗੀ ਆ ਇਸ ਦੇ ਉੱਤੇ ਕਾਫੀ ਲੋਕ ਗੱਲ ਕਰਦੇ ਹੈਗੇ ਨੇ। ਇਹਦੇ 'ਚ ਕੋਈ ਸ਼ੱਕ ਨਹੀਂ ਕਿ ਜਿਵੇਂ ਅਨਿਲ ਵਿਜ ਦੀ ਅਸੀਂ ਗੱਲ ਕਰੀਏ, ਅਨਿਲ ਵਿਜ ਨੇ ਤੇ ਆਪਣਾ ਸਟੈਂਡ ਲਿੱਤਾ, ਉਹ ਤਾਂ ਉਹਨਾਂ ਦੀ ਮਿਨਿਸਟਰੀ 'ਚ ਸ਼ਾਮਿਲ ਵੀ ਨਹੀਂ ਹੋਏ।
ਜੀ
ਹਾਲਾਂਕਿ ਉਹ ਇਹ ਲਗਾਤਾਰ ਕਹਿੰਦੇ ਰਹੇ ਕਿ ਮੈਂ bjp ਦਾ ਅੰਧ ਭਗਤ ਹੈਗਾ ਵਾਂ, ਮੈਂ bjp ਦਾ ਲਾਇਲ ਸੋਲਜਰ ਹੈਗਾ ਵਾਂ, ਔਰ ਉਹ ਅੰਬਾਲਾ ਦੇ ਵਿੱਚ ਕੰਮ ਵੀ ਕਰ ਰਹੇ ਹੈਗੇ ਨੇ, ਆਪਣੀ ਕਨਸਟੀਚੁਐਂਸੀ ਦੇ ਵਿੱਚ ਥੋੜ੍ਹਾ ਬਹੁਤ ਕੰਮ ਵੀ ਕਰ ਰਹੇ ਹੈਗੇ ਨੇ, ਲੇਕਿਨ ਨਾਲ ਦੇ ਨਾਲ ਉਹ ਆਪਣੀ ਨਾਰਾਜ਼ਗੀ ਵੀ ਸ਼ੋਅ ਕਰਨ ਦਾ ਕੋਈ ਮੌਕਾ ਨਹੀਂ ਜਾਣ ਦਿੰਦੇ, bjp ਲੀਡਰਸ਼ਿਪ ਨੂੰ ਆਇਨਾ ਦਿਖਾਉਣ ਦਾ ਮੌਕਾ ਵੀ ਨਹੀਂ ਉਹ ਜਾਣ ਦਿੰਦੇ। ਤੇ ਇਸ ਤੋਂ ਤੁਸੀਂ ਲਗਾ ਸਕਦੇ ਹੈਗੇ ਹੋ ਕਿ ਵੀ ਠੀਕ ਹੈ, ਉਹਨਾਂ ਦੀ ਮਜਬੂਰੀਆਂ ਹੋ ਸਕਦੀਆਂ ਨੇ ਇਹਨਾਂ ਲੀਡਰਸ ਦੀਆਂ, ਚਾਹੇ ਉਹ ਰਾਮਵਿਲਾਸ ਸ਼ਰਮਾ ਹੋਣ, ਚਾਹੇ ਉਹ ਕੈਪਟਨ ਅਭਿਮਨਿਊ ਹੋਣ, ਚਾਹੇ ਉਹ ਹੋਰ ਦੂਸਰੇ ਵੀ ਲੀਡਰਸ ਹੋਣ ਜਿਨ੍ਹਾਂ ਨੂੰ ਇਗਨੋਰ ਕੀਤਾ ਗਿਆ ਹੈਗਾ। ਉਹ ਫੀਲਡ 'ਚ ਨਜ਼ਰ ਆਉਂਦੇ ਹੈਗੇ ਨੇ, ਲੇਕਿਨ ਕਿੰਨਾ ਕੁ ਉਹਨਾਂ ਦੀ ਇਨਵੋਲਵਮੈਂਟ ਹੈ, ਕਿੰਨਾ ਕੁ ਪਾਰਟੀ ਵਾਸਤੇ ਕੰਟਰੀਬਿਊਟ ਕਰ ਰਹੇ ਨੇ, ਇਹ ਦੇਖਣਾ ਹੋਏਗਾ। ਔਰ ਉਸ ਦੇ ਨਾਲ ਨਾਲ ਜਿਹੜਾ ਨੀਚੇ ਰੈਂਕ ਐਂਡ ਫਾਈਲ ਹੈਗਾ, ਬਾਕੀ ਹੋਰ ਕੈਡਰ ਹੈਗਾ, ਉਹ ਵੀ ਕਾਫੀ ਹੱਦ ਤੱਕ ਜਿਹੜਾ ਉਹ ਬਹੁਤ ਜ਼ਿਆਦਾ ਅਸੀਂ ਡਿਮੋਰਲਾਈਜ਼ ਤਾਂ ਨਹੀਂ ਉਹਨਾਂ ਨੂੰ ਕਵਾਂਗੇ, ਲੇਕਿਨ ਜਿਸ ਤਰ੍ਹਾਂ ਦਾ ਜੋਸ਼ ਪਿਛਲੇ ਚੋਣਾਂ ਦੇ ਵਿੱਚ
ਜੀ
ਭਾਜਪਾ ਦੇ ਵਰਕਰਸ ਦੇ ਵਿੱਚ, ਕਾਰਜਕਰਤਾਵਾਂ ਦੇ ਵਿੱਚ ਨਜ਼ਰ ਆਉਂਦਾ ਸੀਗਾ, ਉਹ ਇਸ ਵਾਰ ਉਸ ਤਰ੍ਹਾਂ ਦਾ ਸਪਾਰਕ ਜਿਹੜਾ ਨਾ, ਜਿਹਨੂੰ ਅਸੀਂ ਕਹਿੰਦੇ ਹੈਗੇ ਆ, ਉਹ ਸਪਾਰਕ ਦੀ ਘਾਟ ਲੱਗ ਰਹੀ ਹੈਗੀ ਹੈ।
ਨਹੀਂ ਨਜ਼ਰ ਆ ਰਿਹਾ। ਤੇ ਦੂਸਰੇ ਪਾਸੇ ਜਿਹੜੇ ਉੱਥੇ ਘੱਟ ਗਿਣਤੀਆਂ ਜਾਂ ਦਲਿਤ ਵੋਟਰ ਹੈ, ਉਹਨਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਦੇਖਣ ਨੂੰ ਮਿਲ ਰਿਹਾ?
ਦਲਿਤ ਵੋਟਰ ਵੀ ਪਿਛਲੇ ਇਲੈਕਸ਼ਨ ਦੇ ਵਿੱਚ ਕਾਫੀ ਹੱਦ ਤੱਕ bjp ਦੇ ਨਾਲ ਸੀ। ਖਾਸ ਤੌਰ ਤੇ ਅਗਰ ਜੇ ਅਸੀਂ ਲੋਕ ਸਭਾ ਦੀ ਗੱਲ ਕਰੀਏ ਤੇ ਦਲਿਤ ਵੋਟਰਸ ਵੀ bjp ਦੇ ਨਾਲ ਸੀਗੇ, ਲੇਕਿਨ ਇਸ ਵਾਰ ਉਹਦੇ ਵਿੱਚ ਵੀ ਸੇਂਧ ਲੱਗੇਗੀ।
ਜੀ।
ਉਹਦੇ ਵਿੱਚ ਵੀ ਮੈਨੂੰ ਨਹੀਂ ਲੱਗਦਾ ਕਿ ਸਾਰੇ ਦੇ ਸਾਰੇ ਜਿਨ੍ਹਾਂ ਲੋਕਾਂ ਨੇ ਪਿਛਲੀ ਵਾਰ ਵੀ modi ਨੂੰ ਵੋਟ ਕੀਤਾ ਸੀਗਾ, ਉਹ ਇਸ ਵਾਰ ਵੀ ਉਧਰ ਜਾਣਗੇ। ਉਹ ਮੈਨੂੰ ਲੱਗਦਾ ਹੈਗਾ ਕਿ ਉਸ ਦਾ ਕਾਫੀ ਫਾਇਦਾ ਜਿਹੜਾ ਉਹ congress ਨੂੰ ਵੀ ਮਿਲ ਸਕਦਾ ਹੈਗਾ।
ਮਲਹੋਤਰਾ ਜੀ, ਜਿਸ ਤਰ੍ਹਾਂ ਇਹ ਸਮੀਕਰਨ ਬਣੇ ਆ, ਜਿਸ ਤਰ੍ਹਾਂ ਤੁਸੀਂ ਵੀ ਦੱਸਿਆ ਸਾਰਾ ਕੁਝ ਬਦਲਿਆ ਪਿਛਲੀਆਂ ਚੋਣਾਂ ਤੋਂ ਬਾਅਦ, ਜਿਹੜੀ 17ਵੀਂ ਲੋਕ ਸਭਾ ਦੀ ਚੋਣ ਹੋਈ ਸੀ ਤੇ ਹੁਣ 18ਵੀਂ ਲੋਕ ਸਭਾ ਦੀ ਚੋਣ ਹੋ ਰਹੀ ਹੈ, ਤੇ ਤੁਹਾਨੂੰ ਕੀ ਲੱਗਦਾ ਹੈ ਕਿ ਕੀ ਅਨੁਮਾਨ ਹੈ ਤੁਹਾਡਾ ਕਿ ਕਿੰਨੀਆਂ ਕੁ ਸੀਟਾਂ congress ਤੇ ਕਿੰਨੀਆਂ ਕੁ bjp ਲਿਜਾਣ ਦੀਆਂ ਸੰਭਾਵਨਾਵਾਂ ਬਣ ਰਹੀਆਂ?
ਜੰਨੂ ਸਾਹਿਬ, ਜੇ ਅਸੀਂ ਸੀਟ ਵਾਈਜ਼ ਆਪਾਂ ਜੇ ਅਸੀਂ ਐਨਾਲਿਸਿਸ ਕਰਨਾ ਸ਼ੁਰੂ ਕਰੀਏ ਤੇ ਕੁਝ ਸੀਟਾਂ ਤਾਂ ਐਸੀਆਂ ਨੇ ਜਿਨ੍ਹਾਂ ਦੇ ਲਗਭਗ ਸਾਫ਼ ਲੱਗ ਰਿਹਾ ਕਿ ਇਹ ਪਾਰਟੀਆਂ ਜਿੱਤ ਸਕਦੀਆਂ, ਜਿਵੇਂ ਦੀਪੇਂਦਰ ਹੁੱਡਾ ਦੀ ਸੀਟ ਹੈ, ਰੋਹਤਕ ਵਾਲੀ ਸੀਟ ਹੈ, ਉੱਥੇ ਦੀਪੇਂਦਰ ਹੁੱਡਾ ਕਾਫੀ ਸਟਰੋਂਗ ਪੋਜੀਸ਼ਨ 'ਚ ਹੈਗੇ ਨੇ, ਉਹ ਸੀਟ ਜਿੱਤ ਸਕਦੇ ਹੈਗੇ ਨੇ।
ਜੀ ਜੀ ਜੀ
ਇਸੇ ਤਰ੍ਹਾਂ ਹਿਸਾਰ ਦੀ ਸੀਟ ਬੜੀ ਇੰਪੋਰਟੈਂਟ ਹੈ, ਉੱਥੇ ਫੋਰ ਕਾਰਨਰ ਕੰਟੈਸਟ ਵੈਸੇ ਸਾਰੀ ਜਗ੍ਹਾ ਹੈਗਾ, ਲੇਕਿਨ ਉੱਥੇ ਕਾਫੀ ਇੰਟਰਸਟਿੰਗ ਹੈ ਕਿਉਂਕਿ ਉੱਥੇ ਰਣਜੀਤ ਚੌਟਾਲਾ, ਨੈਨਾ ਚੌਟਾਲਾ ਤੇ ਸੁਨੈਨਾ ਚੌਟਾਲਾ ਤਿੰਨੋਂ ਹੀ ਚੌਟਾਲਾ ਕਲੈਨ ਦੇ ਖੜੇ ਨੇ ਤੇ ਉਹਨਾਂ ਦੇ ਅਗੇਂਸਟ ਜੈ ਪ੍ਰਕਾਸ਼ ਨੇ।
ਜੀ, ਸਾਰਾ ਚੌਟਾਲਾ ਫੈਮਿਲੀ ਹੈ।
ਜੈ ਪ੍ਰਕਾਸ਼ ਬੜੇ ਸਦੇ ਹੋਏ ਵੈਟਰਨ ਪੋਲੀਟੀਸ਼ੀਅਨ ਹੈਗੇ ਨੇ ਔਰ ਪਿਛਲੇ ਮੈਨੂੰ ਲੱਗਦਾ 90s ਤੋਂ ਉਹ ਇਲੈਕਸ਼ਨ ਲੜ ਰਹੇ ਨੇ, ਉੱਥੋਂ ਸੀਟ ਜਿੱਤ ਵੀ ਚੁੱਕੇ ਹੈਗੇ ਨੇ ਔਰ ਲੋਕਲ ਲੀਡਰ ਹੈਗੇ ਨੇ। ਲੋਕਲ ਲੈਵਲ ਦੇ ਉੱਤੇ ਉਹਨਾਂ ਦੀ ਕਾਫੀ ਅੱਛੀ ਜਿਹੜੀ ਪੈਠ ਹੈ ਲੋਕਾਂ ਦੇ ਵਿੱਚ ਤੇ ਉੱਥੇ। ਔਰ ਇਹ ਤਿੰਨ ਜਿਹੜੇ ਵੋਟ ਕੈਂਡੀਡੇਟਸ ਹੈਗੇ ਨੇ, ਇਹਨਾਂ ਦਾ ਜਿਹੜਾ ਟਾਰਗੇਟ ਵੋਟ ਹੈ ਉਹ ਲਗਭਗ ਇੱਕ ਜੈਸਾ ਹੈਗਾ।
ਹਾਂ, ਉਹ ਵੰਡਿਆ ਜਾਣਾ ਤਿੰਨਾਂ 'ਚ,
ਤਾਂ ਹਾਂ, ਇਹਨਾਂ ਤਿੰਨਾਂ ਦੇ ਵਿੱਚ ਵੰਡੇ ਜਾਣ ਤੇ ਉੱਥੇ ਮੈਨੂੰ ਲੱਗਦਾ, ਹਾਂਜੀ, ਉਹਨਾਂ ਦੀ ਟਾਰਗੇਟ ਜਾਟ ਵੋਟ ਦੇ ਉੱਤੇ ਹੈਗਾ, ਉਹਦੇ ਵਿੱਚ ਫਾਇਦਾ ਜਿਹੜਾ ਉਹ ਮੈਨੂੰ ਲੱਗਦਾ ਜੈ ਪ੍ਰਕਾਸ਼ ਨੂੰ ਮਿਲ ਸਕਦਾ ਹੈਗਾ।
ਜਾਟ ਵੋਟ ਮੋਸਟਲੀ।
ਇਸੇ ਤਰ੍ਹਾਂ ਤੁਹਾਡੀ ਸੀਟ ਜਿਹੜੀ ਸਿਰਸਾ ਵਾਲੀ ਹੈ, ਜਿੱਥੇ ਅਸ਼ੋਕ ਤੰਵਰ ਔਰ ਸ਼ੈਲਜਾ ਦੇ ਵਿੱਚ ਮੁਕਾਬਲਾ ਸਮਝਿਆ ਜਾ ਰਿਹਾ, ਉੱਥੇ ਸ਼ੈਲਜਾ ਪੋਜੀਸ਼ਨ ਠੀਕ ਲੱਗ ਰਹੀ ਹੈਗੀ ਹੈ ਕਿਉਂਕਿ ਸ਼ੈਲਜਾ ਵੀ ਉੱਥੋਂ ਦੀ ਲੋਕਲ ਲੀਡਰ ਹੈਗੇ ਨੇ ਔਰ ਤੰਵਰ ਬੇਸ਼ੱਕ ਉੱਥੋਂ ਜਿੱਤ ਚੁੱਕੇ ਹੈਗੇ ਨੇ, ਲੇਕਿਨ ਹੁਣ ਚੂੰਕਿ ਉਹਨਾਂ ਨੇ ਪਾਰਟੀ ਚੇਂਜ ਕੀਤੀ ਹੈਗੀ ਹੈ ਔਰ ਲਗਾਤਾਰ ਪਿੱਛੇ ਉਹ ਪਾਰਟੀਆਂ ਚੇਂਜ ਕਰਦੇ ਰਹੇ, ਆਲਮੋਸਟ ਸਾਰੀਆਂ ਪਾਰਟੀਆਂ ਦੇ ਵਿੱਚ ਉਹ ਰਹੇ ਹੈਗੇ ਨੇ। ਆਮ ਆਦਮੀ ਪਾਰਟੀ ਵਿੱਚ ਵੀ ਗਏ, ਕਾਂਗਰਸ ਤੋਂ ਆਪਣੀ ਵੀ ਪਾਰਟੀ ਬਣਾਈ, ਉਸ ਤੋਂ ਬਾਅਦ ਹੁਣ bjp ਵਿੱਚ ਹੈਗੇ ਨੇ, ਤੇ ਉਹਨਾਂ ਦੀ ਜਿਹੜੀ ਕ੍ਰੈਡੀਬਿਲਿਟੀ ਜਿਹੜੀ ਉਹ ਘੱਟ ਲੱਗ ਰਹੀ ਹੈਗੀ ਹੈ। ਉੱਥੇ ਸ਼ੈਲਜਾ ਦੀ ਪੋਜੀਸ਼ਨ ਸਟਰੋਂਗ ਮੰਨੀ ਜਾ ਰਹੀ ਹੈਗੀ ਹੈ। ਲੇਕਿਨ ਇਸੇ ਤਰ੍ਹਾਂ ਤੁਸੀਂ ਜੇ ਅੰਬਾਲਾ ਦੇਖੋ ਤੇ ਇੱਥੇ ਬੰਤੋ ਕਟਾਰੀਆ bjp ਠੀਕ ਪੋਜੀਸ਼ਨ 'ਚ ਲੱਗ ਰਹੇ ਨੇ। ਕਰਨਾਲ ਦੇ ਵਿੱਚ ਖੁਦ ਖੱਟਰ ਚੋਣ ਮੈਦਾਨ 'ਚ ਨੇ, ਹਾਲਾਂਕਿ ਉੱਥੇ ਉਹਨਾਂ ਨੂੰ ਕਾਫੀ ਮੁਕਾਬਲਾ ਦੇ ਰਹੇ ਨੇ ਦਿਵਿਆਂਸ਼ੂ ਬੁੱਧੀ ਰਾਜਾ, ਲੇਕਿਨ ਯੰਗ ਲੜਕਾ ਹੈਗਾ ਔਰ ਇਸ ਕਰਕੇ ਤੁਸੀਂ ਕਹਿ ਸਕਦੇ ਹੋ ਕਿ ਖੱਟਰ ਫਿਰ ਵੀ ਉਹ ਸੀਟ ਕੱਢ ਸਕਦੇ ਨੇ। ਹਾਲਾਂਕਿ ਆਬਜ਼ਰਵਰਸ ਦਾ ਤਾਂ ਇਹ ਵੀ ਕਹਿਣਾ ਕਿ ਕੋਈ ਵੱਡੀ ਗੱਲ ਨਹੀਂ ਕਿ ਖੱਟਰ ਉੱਥੋਂ ਹਾਰ ਵੀ ਸਕਦੇ ਨੇ। ਤੇ ਕੁੱਲ ਮਿਲਾ ਕੇ ਜੇ ਅਸੀਂ ਟੋਟਲ ਮਿਲਾ ਕੇ ਦੇਖੀਏ, 10 ਦੀਆਂ 10 ਸੀਟਾਂ ਦੀ ਅਗਰ ਜੇ ਅਸੀਂ ਐਨਾਲਿਸਿਸ ਕਰੀਏ ਤੇ 5-5 ਦੇ ਆਸ-ਪਾਸ ਦੋਨੋਂ ਦੇ ਵਿੱਚ ਸਿਚੁਏਸ਼ਨ ਲੱਗ ਰਹੀ ਹੈਗੀ ਹੈ।
ਜੀ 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 ਜੀ
ਬਾਕੀ ਆਖਰੀ ਸਿਚੁਏਸ਼ਨ ਕੀ ਬਣਦੀ ਹੈ, ਉਹ ਹੁਣ ਸਾਨੂੰ 4 ਤਰੀਕ ਨੂੰ ਹੀ ਪਤਾ ਲੱਗ ਸਕੇਗਾ।
ਸਾਨੂੰ ਆਖਰੀ ਨਤੀਜੇ 4 ਜੂਨ ਨੂੰ ਜਦੋਂ ਆਉਣੇ, ਉਦੋਂ ਤੱਕ ਇੰਤਜ਼ਾਰ ਕਰਨਾ ਪਏਗਾ। ਪਰ ਮਲਹੋਤਰਾ ਜੀ ਦੀ ਇਹ ਰਾਏ ਹੈ ਕਿ ਜਿਹੜੇ ਸਮੀਕਰਨ ਇਸ ਵਾਰ ਬਦਲੇ ਹੈ, ਉਹਦੇ ਨਾਲ ਜਿਸ ਤਰ੍ਹਾਂ ਪਿਛਲੀ ਵਾਰ ਭਾਰਤੀ ਜਨਤਾ ਪਾਰਟੀ ਨੇ 10 ਦੀਆਂ 10 ਹਰਿਆਣਾ ਦੀਆਂ ਲੋਕ ਸਭਾ ਸੀਟਾਂ ਜਿੱਤੀਆਂ ਸੀ, ਇਸ ਵਾਰ ਉਹਨਾਂ ਲਈ ਇਹ ਸੰਭਵ ਨਹੀਂ ਹੋਏਗਾ ਤੇ ਇਹ 50-50 ਦਾ ਜਿਹੜਾ ਨਤੀਜਾ ਆਉਣ ਦੀਆਂ ਸੰਭਾਵਨਾਵਾਂ ਮਲਹੋਤਰਾ ਜੀ ਨੇ ਪ੍ਰਗਟ ਕੀਤੀਆਂ। ਇਹ ਹੁਣ ਸਾਨੂੰ ਅੱਜ ਸ਼ਾਮ ਨੂੰ ਜਿਸ ਤਰ੍ਹਾਂ ਹਰ ਉਮੀਦਵਾਰ ਦੇ ਜਿਹੜੇ ਵੋਟਰ ਹੈ ਉਹ ਆਪਣੀ ਵੋਟ EVM 'ਚ ਬੰਦ ਕਰ ਦੇਣਗੇ ਤੇ 4 ਜੂਨ ਨੂੰ ਜਦੋਂ ਨਤੀਜੇ ਆਉਣਗੇ, ਉਦੋਂ ਹੀ ਇਸ ਦਾ ਠੀਕ ਜਿਹੜਾ ਕੀ ਨਤੀਜਾ, ਵੋਟਰ ਨੇ ਕੀ ਫਤਵਾ ਦਿੱਤਾ, ਉਹ ਸਾਡੇ ਸਾਹਮਣੇ ਆਏਗਾ। ਇਸ ਤੇ ਹੀ ਅਸੀਂ ਆਪਣਾ ਪ੍ਰੋਗਰਾਮ ਜਿਹੜਾ ਸਮਾਪਤ ਕਰਦੇ ਹਾਂ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ, ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਬਕਾਇਦਾ ਫੇਸਬੁੱਕ ਪੇਜ ਤੇ ਜਾ ਕੇ ਜਾਂ YouTube ਦੇ ਕਮੈਂਟ ਬਾਕਸ ਜਾ ਕੇ ਆਪਣੇ ਕਮੈਂਟ ਦੇ ਕੇ ਦੱਸ ਸਕਦੇ ਹੋ ਤੇ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ ਤੇ ਨਾਲ YouTube ਜਿਹੜਾ ਸਾਡਾ Sajjan Media ਚੈਨਲ ਹੈ, ਉਸ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਮਲਹੋਤਰਾ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਜੁੜੇ ਔਰ ਜਿਹੜੀ ਜੀ thank you.
ਬਹੁਤ ਬਹੁਤ ਧੰਨਵਾਦ ਜੇਣੂ ਸਾਹਿਬ ਤੁਹਾਡਾ, ਤੁਸੀਂ ਮੈਨੂੰ ਇਨਵਾਈਟ ਕੀਤਾ।